Metropolitan Bishop Rochus Sandhu, Anglican Church Diocese Amritsar ਅਤੇ ਹੈਪੀ ਮਸੀਹ, ਪ੍ਰਧਾਨ ਲਾਰੈਂਸ ਚੌਧਰੀ, ਪ੍ਰਧਾਨ ਕ੍ਰਿਸਚੀਅਨ ਨੈਸ਼ਨਲ ਫਰੰਟ ਦੀ ਅਗਵਾਈ ਵਿੱਚ ਐਂਗਲੀਕਨ ਚਰਚ ਟੇਲਰ ਰੋਡ ਤੋਂ ਅੰਮ੍ਰਿਤਸਰ ਡੀਸੀ ਦਫ਼ਤਰ ਤੱਕ ਰੋਸ ਮਾਰਚ ਕੱਢਿਆ ਗਿਆ ਅਤੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ ਮੰਗ ਪੱਤਰ ਸੌਂਪਿਆ ਗਿਆ, ਜਿਨ੍ਹਾਂ ਵਿੱਚ ਸਾਰੇ ਪਾਦਰੀ ਅਤੇ ਵੱਖ-ਵੱਖ ਲੀਡਰ ਸਾਹਿਬਾਨ ਹਾਜ਼ਰ ਸਨ।
ਇਹਦੇ ਵਿੱਚ ਮੇਨ ਕਾਰਨ ਹੈ ਕਿ ਜਿਸ ਤਰ੍ਹਾਂ ਯੂਪੀ, ਰਾਜਸਥਾਨ ਤੇ ਕੁਝ ਹੋਰ ਸਟੇਟਾਂ ਦੇ ਵਿੱਚ ਈਸਾਈਆਂ ਦੇ ਵਿਰੁੱਧ ਕੁਝ ਬਿੱਲ ਪਾਸ ਕੀਤੇ ਗਏ ਨੇ, ਜਿਹੜੇ ਬਿੱਲ ਦੇ ਵਿੱਚ ਹੈ ਕਿ ਜਿਸ ਤਰ੍ਹਾਂ ਕਿ ਕੁਝ ਲੋਕ ਚਰਚ ਵਿੱਚ ਆਉਂਦੇ ਜਾਂਦੇ ਨੇ, ਪਰ ਜਿਹੜੇ ਬਪਤਿਸਮਾ ਲੈਂਦੇ ਨੇ, ਝੂਠੇ ਇਲਜ਼ਾਮ ਲਾ ਕੇ ਪਾਦਰੀਆਂ ਨੂੰ ਅੰਦਰ ਕੀਤਾ ਜਾਂਦਾ ਕਿ ਇਹਨਾਂ ਨੇ ਧਰਮਾਂਤਰਣ ਕੀਤਾ।
ਐਂਗਲੀਕਨ ਚਰਚ ਤੋਂ ਪ੍ਰੋਟੈਸਟ ਕਰਦੇ ਹੋਏ ਤੁਸੀਂ ਦੇਖਿਆ, ਹਜ਼ਾਰਾਂ ਦੀ ਗਿਣਤੀ ਵਿੱਚ ਭੈਣਾਂ ਔਰ ਨੌਜਵਾਨ ਖਾਸ ਕਰਕੇ ਇਹਦੇ ਵਿੱਚ ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ। ਤਕਲੀਫ ਸਿਰਫ ਕੀ ਹੈ, ਇਹ ਗੱਲ ਸਮਝਣ ਵਾਲੀ ਹੈ। ਤਕਲੀਫ ਹੈ ਕਿ ਆਜ਼ਾਦੀ ਦੇ 78 ਸਾਲ ਬਾਅਦ ਵੀ ਜਿਹੜਾ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਟੋਟਲੀ ਇਗਨੋਰੈਂਟ ਕੀਤਾ ਗਿਆ।